ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਫੱਗਣ ਮਹੀਨੇ ਦੀ ਜੋ ਮੱਸਿਆ ਦਾ ਪਵਿੱਤਰ ਦਿਹਾੜਾ ਹੈ ਤੇ ਆਪ ਜੀ ਕੱਲ ਮਹਾਸ਼ਿਵਰਾਤਰੀ ਦਾ ਤਿਉਹਾਰ ਪੂਰੇ ਭਾਰਤ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ ਤੇ ਅਸੀਂ ਇਸ ਸਮੇਂ ਪਹੁੰਚੇ ਹੋਏ ਆ ਸਿਸਵਾਂ ਵਿਖੇ, ਜੋ ਭਗਤ ਭਗਵਾਨ ਭੈਰੋਂ ਜੀ ਦਾ ਜੋ ਮੰਦਿਰ ਹੈ, ਦੇਖ ਸਕਦੇ ਹੋ ਤੁਸੀਂ, ਤੇ ਪੁਜਾਰੀ ਜੀ ਵੀ ਬੈਠੇ ਹੈ ਤੇ ਅੰਦਰ ਦਾ ਵੀ ਦ੍ਰਿਸ਼ ਤੁਹਾਨੂੰ ਦਿਖਾਉਂਦੇ ਆ ਨੇੜੇ ਕਰਕੇ। ਤੇ ਘਰ ਬੈਠੇ ਤੁਸੀਂ ਦਰਸ਼ਨ ਕਰ ਰਹੇ ਹੋ ਭੈਰੋਂ ਮੰਦਿਰ ਸਿਸਵਾਂ। ਮੌਸਮ ਵੀ ਬੜਾ ਸੁਹਾਵਣਾ, ਮਹਾਰਾਜ ਬਿਰਾਜਮਾਨ ਨੇ ਤੇ ਦਰਸ਼ਨ ਦੇ ਰਹੇ ਆ। ਤੁਸੀਂ ਦੇਖ ਸਕਦੇ ਹੋ, ਤੁਸੀਂ ਦਰਸ਼ਨ ਕਰ ਰਹੇ ਹੋ ਪ੍ਰਾਚੀਨ ਮੂਰਤੀਆਂ ਜੋ ਸਵੈੰਭੂ ਪ੍ਰਗਟ ਹੋਈਆਂ ਸੀਗੀਆਂ ਮੰਦਿਰ ਦੇ ਵਿੱਚ, ਆਪ ਜੀ ਦਰਸ਼ਨ ਕਰ ਰਹੇ ਹੋ। ਤੇ ਆਪ ਜੀ ਨੂੰ ਦੱਸ ਦਈਏ ਕਿ ਵੀ ਕਾਸ਼ੀ ਵਿਸ਼ਵਨਾਥ ਦੇ ਵਿੱਚ ਕੱਲ ਜੋ ਬੜੀ ਧੂਮਧਾਮ ਦੇ ਨਾਲ ਮਹਾਸ਼ਿਵਰਾਤਰੀ ਦਾ ਤਿਉਹਾਰ ਮਨਾਇਆ ਗਿਆ, ਉੱਥੇ ਕਾਸ਼ੀ ਦੇ ਵਿੱਚ ਜੋ ਕੋਤਵਾਲ ਹੈ ਉਹ ਸਵੈਮ ਜੋ ਬਟੂਕ ਭੈਰੋਨਾਥ ਜੀ ਹੈ ਤੇ ਉਹੀ ਅੰਸ਼ ਇੱਥੇ ਜੋ ਸਿਸਵਾਂ ਜ਼ਿਲ੍ਹਾ ਮੋਹਾਲੀ ਦੇ ਵਿੱਚ ਹੈ, ਆਪ ਜੀ ਦਰਸ਼ਨ ਕਰ ਰਹੇ ਹੋ ਬਟੂਕ ਭੈਰੋਨਾਥ ਜੀ ਸਿਸਵਾਂ ਵਿਖੇ। ਤੇ ਮਹੰਤ ਜੀ ਵੀ ਆਸ਼ੀਰਵਾਦ ਦੇ ਰਹੇ ਹੈ, ਬੈਠੇ ਹੈ ਇੱਥੇ। ਫੱਗਣ ਮਹੀਨੇ ਦੀ ਮੱਸਿਆ, ਸ਼ਿਵਰਾਤਰੀ ਦੇ ਬਾਅਦ ਜਿਹੜੀ ਮੱਸਿਆ ਬੜੀ ਮਹੱਤਵਪੂਰਨ ਮੰਨੀ ਜਾਂਦੀ ਹੈ ਤੇ ਮੰਦਿਰ ਦੇ ਵੀ ਦਰਸ਼ਨ ਕਰਾਉਣੇ ਤੁਹਾਨੂੰ। ਪੁਰਾਣੀ ਪ੍ਰਾਚੀਨ ਇਮਾਰਤ ਹੈ, ਇੱਥੇ ਰਾਤ ਨੂੰ ਕੋਈ ਨਹੀਂ ਰੁਕ ਸਕਦਾ ਤੇ ਆਦਿਕਾਲ ਤੋਂ ਇਹ ਪ੍ਰਥਾ ਚੱਲੀ ਆ ਰਹੀ ਹੈ ਤੇ ਨਾ ਹੀ ਇੱਥੇ ਕੋਈ ਛੱਤ ਪਾਉਣ ਦਾ ਵਿਧਾਨ ਹੈਗਾ। ਤੁਸੀਂ ਦੇਖ ਸਕਦੇ ਹੋ ਸਾਰੀ ਇਹ ਜੋ ਆਰਜੀ ਰੂਪ ਦੇ ਵਿੱਚ ਸਿਸਟਮ ਬਣਿਆ ਹੋਇਆ ਤੇ ਹੁਣ ਆਵਾਜਾਈ ਵੀ ਹੋ ਚੁੱਕੀ ਹੈ। ਪਿੱਛੇ ਇਹ ਮੰਦਿਰ ਦੇ ਨਾਲ ਨਾਲ ਜੋ ਬਹੁਤ ਸੋਹਣੀ ਮੂਰਤੀਆਂ ਹਨੂਮਾਨ ਜੀ, ਮਹਾਕਾਲੀ ਮਾਤਾ ਤੇ ਸ਼ਿਵ ਸ਼ੰਕਰ ਭੋਲੇ ਭੰਡਾਰੀ ਦੇ ਸਰਦਾਰ ਵਿਰਾਟ ਰੂਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੋ ਤਸਵੀਰਾਂ ਨੇ। ਤੇ ਕਾਸ਼ੀ ਕੇ ਕੋਤਵਾਲ ਕਹਾ ਉਹ ਜੋ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਾਸ਼ੀ ਦੇ ਵਿੱਚ ਇਹ ਮਹਾਰਾਜ ਦਾ ਸਰੂਪ ਹੈ ਤੇ ਜੋ ਮਦਰਾ ਦਾ ਪ੍ਰਸ਼ਾਦ ਵੀ ਲੱਗਦਾ, ਇੱਥੇ ਵੀ ਮਦਰਾ ਦਾ ਪ੍ਰਸ਼ਾਦ ਲੱਗਦਾ ਮਹਾਰਾਜ ਨੂੰ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਮੌਸਮ ਹੈ, ਕਿਣਮਿਣ ਹੋ ਰਹੀ ਹੈ, ਧੂਣੇ ਪ੍ਰਚੰਡ ਨੇ ਤੇ ਧਵਜਾਵਾਂ ਚੱਲ ਰਹੀਆਂ, ਦੇਖ ਸਕਦੇ ਹੋ ਤੁਸੀਂ। ਇਹ ਸਿਸਵਾਂ ਦੇ ਮੰਦਿਰ ਦਾ ਅਸੀਂ ਆਪ ਜੀ ਨੂੰ ਦਰਸ਼ਨ ਕਰਾ ਰਹੇ ਹਾਂ ਇਸ ਸਮੇਂ। ਤੇ ਫੱਗਣ ਮਹੀਨੇ ਦੀ ਜੋ ਮੱਸਿਆ ਇਹ ਬੜੀ ਮਹੱਤਵਪੂਰਨ ਹੈ, ਜੋ ਪਿੱਤਰ ਸ਼ਾਂਤੀ ਦੇ ਲਈ ਜਾਂ ਕਿਸੇ ਦੇ ਕਾਰਨ ਕੋਈ ਕੰਮ ਬਣਦੇ ਬਣਦੇ ਰਹਿ ਜਾਂਦੇ ਹੋਣ ਜਾਂ ਕੋਈ ਜ਼ਮੀਨ ਜਾਇਦਾਦ ਸੰਬੰਧੀ ਕੋਰਟ ਕਚਹਿਰੀ ਦੇ ਕੇਸ ਚੱਲ ਰਹੇ ਹੋਣ, ਕਿਸੇ ਵੀ ਸਮੱਸਿਆ ਦੇ ਵਿੱਚ ਪਿੱਤਰ ਰੁੱਧ ਹੋਈ ਹੋਵੇ ਤਾਂ ਜੋ ਮੱਸਿਆ ਦੇ ਦਿਨ ਜੋ ਜੇਕਰ ਦੁੱਧ ਚੜਾਇਆ ਜਾਂਦਾ ਭਗਵਾਨ ਭੈਰੋਨਾਥ ਦੇ ਮੰਦਿਰ ਤਾਂ ਉਹ ਬਹੁਤ ਹੀ ਇੱਕ ਉੱਤਮ ਮੰਨਿਆ ਜਾਂਦਾ ਤੇ ਸੰਕਟਾਂ ਤੋਂ ਛੁਟਕਾਰਾ ਹੁੰਦਾ, ਦੁੱਖ ਵਿਘਨ ਕਲੇਸ਼ਾਂ ਦਾ ਨਾਸ਼ ਹੁੰਦਾ ਤੇ ਸੁੱਖ ਸ਼ਾਂਤੀ ਦਾ ਵਾਸ ਹੁੰਦਾ ਹੈ। ਤੇ ਦਰਸ਼ਨ ਕਰੋ ਜੀ ਤੁਸੀਂ ਬਟੂਕ ਭੈਰੋਨਾਥ ਜੀ ਦੇ ਮੰਦਿਰ ਸਿਸਵਾਂ। ਬੜਾ ਸੋਹਣਾ ਮੌਸਮ ਹੈ, ਕਣੀਆਂ ਪੈ ਰਹੀਆਂ, ਦੇਖ ਸਕਦੇ ਹੋ ਤੁਸੀਂ। ਤੇ ਬੜਾ ਹੀ ਇਹ ਜੋ ਤੁਸੀਂ ਦੇਖ ਰਹੇ ਹੋ ਸਮਾਧਾਂ ਨੇ ਇਹ ਜੋ ਇੱਥੇ ਸੇਵਾ ਕਰਦੇ ਰਹੇ ਹੈ, ਜੋ ਗੋਸਵਾਮੀ ਪਰਿਵਾਰ ਦੇ ਬਾਬਾ ਪਰਿਵਾਰ ਦੇ ਜੋ ਵੰਸ਼ਜ ਹੈ ਉਹ ਇੱਥੇ ਸਾਂਭ ਸੰਭਾਲ ਕਰਦੇ ਆ ਰਹੇ ਹਨ। ਦੱਸ ਦਈਏ ਕਿ ਵੀ ਜੋ ਗੋਸਵਾਮੀਆਂ ਦੇ ਕੋਲ ਹੀ ਜ਼ਿਆਦਾਤਰ ਜੋ ਮੰਦਿਰਾਂ ਦੇ ਪ੍ਰਬੰਧਾਂ ਦੀ ਜੋ ਹੈਗੀ, ਚਾਹੇ ਉਹ ਕਿਸੇ ਵੀ ਤਰ੍ਹਾਂ ਦੇ, ਚਾਹੇ ਸ਼ਕਤੀਪੀਠ ਹੋਣ ਜਾਂ ਸ਼ਿਵ ਸ਼ੰਕਰ ਭੋਲੇ ਭੰਡਾਰੀ ਦੇ ਹੋਣ, ਉਹ ਉਹਨਾਂ ਦੇ ਕੋਲ ਹੀ, ਗੋਸਵਾਮੀ ਪਰਿਵਾਰਾਂ ਦੇ ਕੋਲ ਹੀ ਜਿਹੜੇ ਪ੍ਰਬੰਧ ਹੈ ਹੁੰਦੇ ਆ। ਤੁਸੀਂ ਦਰਸ਼ਨ ਕਰ ਰਹੇ ਹੋ ਬਟੂਕ ਭੈਰੋਨਾਥ ਜੀ, ਪਿੰਡ ਸਿਸਵਾਂ, ਜ਼ਿਲ੍ਹਾ ਮੋਹਾਲੀ, ਸਵੰਭੂ ਮਹਾਰਾਜ ਦੇ ਭੈਰੋਨਾਥ ਜੀ ਦੇ, ਜੋ ਕਿ ਇੱਕ ਕਾਸ਼ੀ ਦੇ ਵਿੱਚ ਕੋਤਵਾਲ ਦੇ ਰੂਪ ਦੇ ਵਿੱਚ ਨੇ ਤੇ ਇੱਕ ਇੱਥੇ ਸਿਸਵਾਂ ਦੇ ਵਿੱਚ ਬਾਬਾ ਭੈਰੋਨਾਥ ਜੀ।